ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਉਹਨਾਂ ਕਲਾਇੰਟਸ ਵਾਸਤੇ ਹੈ ਜੀ ਜਿਹੜੇ ਕਲਾਇੰਟਸ ਦੀ ਰਿਫਿਊਜ਼ਲ ਲੱਗ ਚੁੱਕੀ ਆ ਜਾਂ ਲੱਗਣ ਜਾ ਰਹੀ ਆ। ਬਹੁਤ ਸਾਰੀ ਕੰਪਨੀਆਂ ਵੱਲੋਂ ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ। ਭੋਲੇ ਭਾਲੇ ਪੰਜਾਬ ਦੇ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਕਿ Canada ਦੇ ਵੀਜ਼ਾ ਦੇ ਲਈ, ਟੂਰਿਸਟ ਔਰ ਵਿਜ਼ਟਰ ਵੀਜ਼ਾ, ਮਲਟੀਪਲ ਵੀਜ਼ਾ ਦੇ ਲਈ ਘੱਟ ਡਾਕੂਮੈਂਟ ਦੀ ਜ਼ਰੂਰਤ ਹੈ, ਕਿ ਤੁਹਾਡੇ ਫਾਈਨੈਂਸ਼ੀਅਲੀ ਐਸੈਟ ਵੀ ਸਾਨੂੰ ਘੱਟ ਚਾਹੀਦੇ ਨੇ, ਤੁਹਾਡੀ ਸਟੇਟਮੈਂਟ ਵੀ ਨਹੀਂ ਚਾਹੀਦੀ, ਕਿ ਰੂਲ ਬਦਲ ਚੁੱਕੇ ਨੇ ਜੀ, ਵੀਜ਼ਾ ਆ ਰਹੇ ਨੇ। ਸੋ ਇਹ ਗੱਲਾਂ ਕਹਿ ਕੇ ਤੁਹਾਡੀ ਫਾਈਲ ਲੈ ਲਈ ਜਾਂਦੀ ਆ। ਤੁਹਾਡੇ ਕੋਲ ਕੰਸਲਟੈਂਸੀ ਫੀਸ ਜਾਂ ਆਫਟਰ ਵੀਜ਼ਾ ਤੁਹਾਡੇ ਨਾਲ 10-10, 20-20 ਲੱਖ ਰੁਪਈਆ ਕਰ ਲਿਆ ਜਾਂਦਾ ਔਰ ਬਾਅਦ ਵਿੱਚ ਹੱਥ ਦੇ ਵਿੱਚ ਕੀ ਤੁਹਾਡੇ ਆਂਦਾ? ਰਿਫਿਊਜ਼ਲ। ਸੋ ਬਹੁਤ ਸਾਰੀਆਂ ਸਾਡੇ ਕੋਲ ਫਾਈਲਸ ਪਈਆਂ ਨੇ ਜਿਨ੍ਹਾਂ ਦੀ ਰਿਫਿਊਜ਼ਲ ਆ ਰਹੀ ਆ। ਲੱਖਾਂ ਰਿਫਿਊਜ਼ਲ ਲੱਗਣਗੀਆਂ, ਲੱਖਾਂ ਰਿਫਿਊਜ਼ਲ ਲੱਗ ਚੁੱਕੀਆਂ ਨੇ। ਸੋ WestrenPath ਲਗਾਤਾਰ ਆਪਣੇ ਵੀਜ਼ਾ ਲੈ ਰਿਹਾ ਜੀ। ਅੱਜ ਵੀ ਸਾਡੇ ਤਿੰਨ ਵੀਜ਼ਾ ਆਏ ਨੇ ਜੀ, ਫੈਮਿਲੀ ਵੀਜ਼ਾ ਆਏ ਨੇ। ਪਰ WestrenPath ਕੀ ਆ ਕਿ ਲੈਸ ਡਾਕੂਮੈਂਟ ਦੇ ਨਾਲ ਕਦੇ ਵੀ ਫਾਈਲ ਨੂੰ ਅੰਬੈਸੀ ਦੇ ਵਿੱਚ ਸਬਮਿਟ ਨਹੀਂ ਕਰਦਾ। ਹਸਬੰਡ, ਵਾਈਫ ਔਰ ਬੱਚੇ ਦਾ ਸਾਡਾ ਵੀਜ਼ਾ ਆਇਆ ਜੀ। ਅਸੀਂ ਪ੍ਰੋਪਰ ਡਾਕੂਮੈਂਟ ਲਗਾ ਕੇ, ਫਾਈਨੈਂਸ਼ੀਅਲੀ ਡਾਕੂਮੈਂਟ, ਹੋਰ ਸਾਰੇ ਬਹੁਤ ਸਾਰੇ ਡਾਕੂਮੈਂਟ ਹੁੰਦੇ ਨੇ, ਲਗਾਉਂਦੇ ਆ, ਐਫੀਡੈਵਿਟ ਵੀ ਲਗਾਉਂਦੇ ਆ, ਬਟ ਐਫੀਡੈਵਿਟ ਲਗਾਉਣ ਦਾ ਵੀ ਇੱਕ ਢੰਗ ਹੁੰਦਾ। ਸਾਡੇ ਕੋਲ ਬਹੁਤ ਸਾਰੀਆਂ ਰਿਫਿਊਜ਼ਲ ਆਈਆਂ ਜੀ। ਇੱਕ ਫਾਈਲ ਬਾਰੇ ਗੱਲ ਕਰਾਂਗੇ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੇ ਜਿਹੜੇ ਡਾਕੂਮੈਂਟ ਲੱਗੇ ਆ ਜੀ, ਉਹ ਡਾਕੂਮੈਂਟ ਅਸੀਂ ਲੈ ਕੇ ਆਏ। ਸੋ ਸਭ ਤੋਂ ਪਹਿਲਾਂ ਤਾਂ ਜੀ ਰਾਸ਼ਨ ਕਾਰਡ ਵੀ ਨਾਲ ਲਗਾਇਆ ਹੋਇਆ। ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਪਿੰਡਾਂ ਦੇ ਵਿੱਚ ਹੁਣ ਰਾਸ਼ਨ ਕਾਰਡ ਬਣਦੇ ਵੀ ਆ ਜਾਂ ਨਹੀਂ ਬਣਦੇ। ਰਾਸ਼ਨ ਕਾਰਡ ਜੀ, ਅਸੀਂ ਜਿਹੜੀ ਕਣਕ ਲੈਂਦੇ, ਚਲੋ ਉਹ ਲਗਾਤੀ ਪਰਿਵਾਰਿਕ ਮੈਂਬਰ ਦੀ। ਮੈਨੂੰ ਨਹੀਂ ਪਤਾ ਕਿ ਇਹ ਹੁਣ ਵੈਲਿਡ ਆ ਜਾਂ ਨਹੀਂ ਉਹ, I don't know ਕਿ ਪਿੰਡਾਂ ਦੇ ਵਿੱਚ ਹੁਣ ਰਾਸ਼ਨ ਕਾਰਡ ਹੈਗੇ ਕਿ ਨਹੀਂ ਹੈਗੇ। ਇਹ ਕੋਈ ਬਹੁਤ ਵੱਡਾ ਐਵੀਡੈਂਸ ਨਹੀਂ ਹੈਗਾ ਤੁਹਾਡਾ ਸੋਰਸ ਆਫ ਇਨਕਮ ਦਾ ਕਿ ਲਗਾ ਦਿੱਤਾ ਗਿਆ। ਦੂਸਰਾ ਕਿ ਜਿਹੜੇ ਐਫੀਡੈਵਿਟ ਜੀ, ਹੋਰ ਤਾਂ ਕੁਝ ਨਹੀਂ ਦੇਖਣ ਨੂੰ ਮਿਲਿਆ, ਫਰਦਾਂ ਦੇਖਣ ਨੂੰ ਮਿਲੀਆਂ। ਜਿਹੜੀਆਂ ਫਾਈਲਾਂ ਰਿਫਿਊਜ਼ਲ ਆ ਰਹੀਆਂ, ਉਹਦੇ ਵਿੱਚ ਹੋ ਕੀ ਰਿਹਾ ਕਿ ਪੰਜਾਬੀ ਦੀਆਂ ਫਰਦਾਂ ਲਗਾਈਆਂ ਜਾ ਰਹੀਆਂ। ਕੋਈ ਟਰਾਂਸਲੇਸ਼ਨ ਨਾ ਕੰਪਨੀ ਵੱਲੋਂ ਕਰਾ ਕੇ ਇੰਗਲਿਸ਼ 'ਚ ਲਗਾਈ ਗਈ, ਨਾ ਕਲਾਇੰਟ ਤੋਂ ਮੰਗੇ ਗਏ। ਪੰਜਾਬੀ ਜਿਹੜੀ ਆ ਜੀ, ਐਮਬੈਸੀ ਨੂੰ ਸਮਝ ਨਹੀਂ ਆਉਂਦੀ। ਤੁਹਾਡਾ ਕੋਈ ਵੀ ਡਾਕੂਮੈਂਟ ਪੰਜਾਬੀ ਦੇ ਵਿੱਚ ਹੈਗਾ ਤਾਂ ਤੁਹਾਨੂੰ ਇੰਗਲਿਸ਼ ਦੇ ਵਿੱਚ ਟਰਾਂਸਲੇਸ਼ਨ ਕਰਵਾ ਕੇ ਆਊਟਸਾਈਡ ਇੰਡੀਆ ਦੀ ਸਟੈਂਪ ਲਗਾਣੀ ਪੈਂਦੀ ਹੈ, ਫਿਰ ਤੁਹਾਡਾ ਜਿਹੜਾ ਹੈਗਾ ਡਾਕੂਮੈਂਟ ਉਹ ਵੈਲਿਡ ਹੋਏਗਾ। ਸੋ ਐਵੇਂ ਹੀ ਡਾਕੂਮੈਂਟ ਲਗਾ ਕੇ ਤੁਹਾਨੂੰ ਕਹਿ ਦਿੱਤਾ ਜਾਂਦਾ ਜੀ Canada ਦਾ ਵੀਜ਼ਾ ਲੈ ਲਾਂਗੇ। Canada ਦਾ ਵੀਜ਼ਾ ਸੌਖਾ ਨਹੀਂ ਹੈਗਾ, ਔਖਾ ਹੈ ਜੀ। ਫਰਦਾਂ ਦੇਖੋ, ਐਫੀਡੈਵਿਟ ਲਗਾਏ ਹੋਏ ਆ ਜੀ। ਐਫੀਡੈਵਿਟ ਜਿਹੜੇ ਹੈਗੇ ਪੰਜ ਛੇ ਐਫੀਡੈਵਿਟ ਲਗਾਏ ਹੋਏ ਆ, ਤੁਹਾਨੂੰ ਦਿਖਾ ਦਿੰਦਾ ਜੀ। ਆ ਵੀ ਐਫੀਡੈਵਿਟ ਲੱਗਾ ਹੋਇਆ ਫਾਈਲ ਦੇ ਵਿੱਚ, ਇਹ ਵੀ ਐਫੀਡੈਵਿਟ ਲੱਗਾ ਹੋਇਆ, ਇਹ ਵੀ ਐਫੀਡੈਵਿਟ ਲੱਗਾ ਹੋਇਆ, ਇਹ ਵੀ ਐਫੀਡੈਵਿਟ ਆ ਜੀ। ਕਿ ਚਾਰ ਪੰਜ ਐਫੀਡੈਵਿਟ ਲਗਾ ਤੇ ਕਲਾਇੰਟ ਨੂੰ ਲੱਗਾ ਜੀ ਮੇਰੇ ਤਾਂ ਇੰਨੇ ਐਫੀਡੈਵਿਟ ਲਗਾ ਰਿਹਾ, ਪਤਾ ਨਹੀਂ ਮੇਰੀ ਕਿੰਨੀ ਕੁ ਫਾਈਲ ਸਟਰੋਂਗ ਹੋ ਰਹੀ ਹੈ। ਐਫੀਡੈਵਿਟ ਵੀ ਫਾਈਨੈਂਸ਼ੀਅਲ ਦੇ ਉਹਨਾਂ ਕੋਲ ਲਗਾਏ ਆ ਜਿਨ੍ਹਾਂ ਦੇ ਅਕਾਊਂਟ ਦੇ ਵਿੱਚ 1 ਰੁਪਈਆ ਵੀ ਹੈਗਾ। ਕੋਈ ਤੁਹਾਨੂੰ ਸਪੋਰਟ ਤਾਂ ਕਰ ਸਕਦਾ ਜੀ ਉਸਦੇ ਆਪ ਦੇ ਬਿਜ਼ਨਸ ਅੱਛੇ ਨੇ, ਉਸਦੇ ਆਪ ਦੇ ਅਕਾਊਂਟ ਦੇ ਵਿੱਚ ਪੈਸਾ, ਉਹ ਤੁਹਾਡੀ ਫਾਈਨੈਂਸ਼ੀਅਲ ਸਪੋਰਟ ਕਰ ਸਕਦਾ। ਜੇਕਰ ਕਿਸੇ ਦੇ ਕੋਲ ਕੋਈ ਪੈਸਾ ਹੀ ਨਹੀਂ ਹੈਗਾ, ਤੁਹਾਡੀ ਆਪਣੇ ਆਪਣੇ ਪੈਸੇ ਖਰਚਣ ਜੋਗੇ ਉਹਨਾਂ ਦੇ ਕੋਲ ਨਹੀਂ ਹੈਗੇ, ਉਹ ਤੁਹਾਡਾ ਭੈਣ ਭਰਾ ਜਾਂ ਤੁਹਾਡਾ ਮਦਰ ਫਾਦਰ ਜਾਂ ਤੁਹਾਡਾ ਹਸਬੈਂਡ ਤੁਹਾਡੀ ਫਾਈਨੈਂਸ਼ੀਅਲ ਸਪੋਰਟ ਕਿੱਦਾਂ ਕਰ ਸਕਦਾ? ਸੋ ਐਫੀਡੈਵਿਟ ਚਾਰ ਪੰਜ ਲਗਾ ਕੇ ਤੁਹਾਨੂੰ ਕਹਿ ਦਿੱਤਾ ਜਾਂਦਾ ਜੀ ਅਸੀਂ ਤਾਂ ਫਾਈਲ ਬਹੁਤ ਸਟਰੋਂਗ ਕਰ ਦਿੱਤੀ ਤੁਹਾਡੀ, ਤੁਹਾਡਾ ਵੀਜ਼ਾ ਆ ਗਿਆ, ਆ ਜਾਏਗਾ। ਸੋ ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ, ਤੁਹਾਡਾ ਸਮਾਂ ਖਰਾਬ ਕੀਤਾ ਜਾ ਰਿਹਾ। Canada ਦੇ ਵੀਜ਼ਾ ਲੱਗ ਰਹੇ ਨੇ ਜੀ, WestrenPath ਲਗਾਤਾਰ ਵੀਜ਼ਾ ਲੈ ਰਿਹਾ, ਬਟ ਰਿਫਿਊਜ਼ਲ ਤੋਂ ਹਮੇਸ਼ਾ ਡਰਨ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਲੈਸ ਡਾਕੂਮੈਂਟ ਦੇ ਨਾਲ, ਘੱਟ ਫਾਈਨੈਂਸ਼ੀਅਲੀ ਐਸੈਟਸ ਦੇ ਨਾਲ ਜੇ ਤੁਸੀਂ ਵਿਦਆਊਟ ਵੈਰੀਫਾਈ ਕੀਤੇ ਆਪਣੇ ਡਾਕੂਮੈਂਟ ਨੂੰ ਐਮਬੈਸੀ ਦੇ ਵਿੱਚ ਸਬਮਿਟ ਕਰੋਗੇ ਤਾਂ ਤੁਹਾਡਾ ਵੀਜ਼ਾ ਰਿਫਿਊਜ਼ ਹੋ ਜਾਏਗਾ। ਸੋ ਸਹੀ ਸਲਾਹ ਲੈਣਾ ਚਾਹੁੰਦੇ ਹੋ, ਕਿਹੜੇ ਡਾਕੂਮੈਂਟ ਜ਼ਰੂਰੀ ਨੇ, ਕਿਹੜੇ ਡਾਕੂਮੈਂਟ ਨਹੀਂ ਲਗਾਣੇ ਆਪਣੀ ਫਾਈਲ ਦੇ ਵਿੱਚ ਜਿਸ ਦੇ ਨਾਲ ਤੁਹਾਡਾ ਵੀਜ਼ਾ ਰਿਫਿਊਜ਼ ਹੋ ਜਾਏ, ਸੋ ਇਸ ਨੂੰ ਜਾਣਨ ਦੇ ਲਈ WestrenPath ਦੇ Head Office Hoshiarpur ਅੱਜ ਹੀ ਪਹੁੰਚੋ, ਕਿਉਂਕਿ WestrenPath ਸਹੀ ਸਲਾਹ, ਸਹੀ ਡਾਕੂਮੈਂਟ ਔਰ ਸਹੀ ਗਾਈਡੈਂਸ ਦੇ ਨਾਲ ਤੁਹਾਡਾ ਵੀਜ਼ਾ ਲੈ ਰਿਹਾ ਜੀ। ਨਹੀਂ ਯਕੀਨ ਤਾਂ ਮੇਰਾ ਤੁਸੀਂ YouTube channel Western Path Immigration ਔਰ Facebook channel Western Path Consultancy ਤੇ ਜਾ ਕੇ ਦੇਖ ਸਕਦੇ ਆ ਕਿ ਅਸੀਂ UK ਦੇ ਮਲਟੀਪਲ ਵੀਜ਼ਾ, ਆਸਟ੍ਰੇਲੀਆ ਦੇ 3 year multiple visa, USA 10 year multiple visa, Canada multiple visa ਲਗਾਤਾਰ ਲੈ ਰਹੇ ਹਾਂ, ਵਿਦ ਔਰ ਵਿਦਆਊਟ ਸਪਾਂਸਰਸ਼ਿਪ ਲੈ ਰਹੇ ਹਾਂ। ਸੋ ਬਹੁਤ ਸਾਰੇ ਕਲਾਇੰਟਸ ਨੇ ਮੇਰੀਆਂ ਵੀਡੀਓਜ਼ ਨੂੰ ਲਾਈਕ ਕਰਦੇ ਨੇ, ਕਮੈਂਟ ਔਰ ਸ਼ੇਅਰ ਕਰਦੇ ਨੇ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਬਹੁਤ ਸਾਰੀਆਂ ਵੀਡੀਓਜ਼ ਮੇਰੀਆਂ 100K, 200K, ਇਸ ਤੋਂ ਵੱਧ ਵੀ ਚੱਲੀਆਂ ਨੇ। ਸੋ ਇਸ ਵੀਡੀਓ ਨੂੰ ਵੀ ਪਿਆਰ ਦਿਓ। ਘੱਟ ਡਾਕੂਮੈਂਟ ਦੇ ਨਾਲ, ਲੈਸ ਡਾਕੂਮੈਂਟ ਦੇ ਨਾਲ ਆਪਣੀ ਪ੍ਰੋਫਾਈਲ ਜਿਹੜੀ ਆ ਸਬਮਿਟ ਨਾ ਕਰੋ, ਚਾਹੇ ਉਹ ਯੂਕੇ ਐਮਬੈਸੀ ਦੇ ਵਿੱਚ ਜਾ ਰਹੀ ਹੋਵੇ, ਚਾਹੇ ਉਹ ਆਸਟ੍ਰੇਲੀਆ ਐਮਬੈਸੀ ਦੇ ਵਿੱਚ ਜਾ ਰਹੀ ਹੋਵੇ, ਚਾਹੇ ਉਹ ਯੂਐਸ ਐਮਬੈਸੀ ਦੇ ਵਿੱਚ ਜਾ ਰਹੀ ਹੋਵੇ, ਚਾਹੇ ਉਹ Canada ਐਮਬੈਸੀ ਦੇ ਵਿੱਚ ਜਾ ਰਹੀ ਹੋਵੇ ਜਾਂ ਫਿਰ ਸ਼ੈਨਗਨ ਐਮਬੈਸੀ ਦੇ ਵਿੱਚ ਤੁਸੀਂ ਆਪਣਾ ਟੂਰਿਸਟ ਔਰ ਵਿਜ਼ਟਰ ਵੀਜ਼ਾ ਅਪਲਾਈ ਕੀਤਾ ਹੋਵੇ। ਘੱਟ ਡਾਕੂਮੈਂਟ ਦੇ ਨਾਲ ਐਵੇਂ ਬੇਕਾਰ ਜਿਹੇ ਐਫੀਡੇਵਿਟ ਲਗਾ ਕੇ, ਐਫੀਡੇਵਿਟ ਦੀ ਵਰਡਿੰਗ ਤੱਕ ਪੁਰਾਣੀ ਜਿਹੜੀ 10 ਸਾਲ, 15 ਸਾਲ ਪਹਿਲਾਂ ਚੱਲਦੀ ਸੀ, ਉਹ ਵਾਲੀਆਂ ਵਰਡਿੰਗ ਯੂਜ਼ ਕੀਤੀ ਹੋਈ। ਇਹਦੇ ਵਿੱਚ ਕੁਝ ਨਹੀਂ ਸਮਝ ਆਉਂਦਾ ਕਿ ਐਫੀਡੇਵਿਟ ਹੈ ਕਾਹਦਾ। ਐਫੀਡੇਵਿਟ ਲਗਾਉਣਾ ਤਾਂ ਉਸ ਦੀ ਇੱਕ ਵਰਡਿੰਗ ਹੁੰਦੀ ਆ ਜਿਸ ਦੇ ਨਾਲ ਵੀਜ਼ਾ ਆਫੀਸਰ ਨੂੰ ਸਮਝ ਆ ਜਾਏ ਕਿ ਭਾਈ ਇਹ ਹੈ ਕੀ ਆ। ਸੋ ਇਦਾਂ ਜਿਹੜੇ ਡਾਕੂਮੈਂਟ, ਲੈਸ ਡਾਕੂਮੈਂਟ ਜਾਂ ਬੇਕਾਰ ਡਾਕੂਮੈਂਟ ਦੇ ਨਾਲ Canada ਵੀਜ਼ਾ ਨਹੀਂ ਦੇ ਰਿਹਾ ਜੀ। ਇਸ ਨੂੰ ਜਾਣਨ ਦੇ ਲਈ ਵੀਜ਼ਾ ਕਿਵੇਂ ਲੈਣਾ ਜੀ ਫੈਮਿਲੀ ਦਾ, ਤਾਂ WestrenPath ਦੇ ਨਾਲ ਅੱਜ ਹੀ ਸੰਪਰਕ ਕਰੋ ਤੇ WestrenPath ਦਾ ਨੇਮ ਆਫ ਕੁਆਲਿਟੀ ਅੱਛੇ ਡਾਕੂਮੈਂਟ ਦੇ ਨਾਲ ਹੀ ਤੁਹਾਡੀ ਫਾਈਲ ਨੂੰ ਐਮਬੈਸੀ ਦੇ ਵਿੱਚ ਸਬਮਿਟ ਕਰ ਰਿਹਾ।